Hi guys, welcome to my new vlog. ਨਵੇਂ vlog ਤੁਹਾਡਾ ਸਵਾਗਤ ਆ। ਅਸੀਂ ਠੀਕ ਹਾਂ, ਉਮੀਦ ਕਰਦੇ ਤੁਸੀਂ ਠੀਕ ਹੋਵੋਗੇ। ਤੇ ਹੁਣ ਸਾਢੇ ਬਾਰਾਂ ਵੱਜ ਚੁੱਕੇ, ਕਿਸੇ ਨੇ vlog ਨਹੀਂ ਸ਼ੁਰੂ ਕੀਤਾ ਸੀ, ਮੈਂ ਕਿਹਾ ਚਲੋ ਮੈਂ ਹੀ ਕਰ ਲੈਂਦੀ ਆ। ਤੇ ਮੰਮਾ ਜੀ ਆਪਣਾ ਕੰਮ ਕਰਦੇ ਪਏ ਪ੍ਰੈਸ, ਪਾਪਾ ਆਪਣਾ ਕੰਮ ਕਰਦੇ ਪਏ, ਹੁਣ ਰੋਟੀ ਪਕਾਉਂਦੀ ਪਈ ਆ, ਸ਼ਾਇਦ ਉਹਨੇ ਰੋਟੀ ਪਕਾਈ ਲਈ ਆ। ਤੇ ਮੈਂ ਉਹਨੂੰ ਪੁੱਛਿਆ vlog ਨਹੀਂ ਸ਼ੁਰੂ ਕੀਤਾ, ਕਹਿੰਦੀ ਮੈਂ ਕੀਤਾ ਨਹੀਂ। ਮੈਂ ਕਿਹਾ ਚਲੋ ਮੈਂ ਕਰ ਲੈਂਦੀ ਆ। ਤੇ ਹੁਣ ਸਾਢੇ ਬਾਰਾਂ ਹੋ ਚੁੱਕੇ, ਮੈਂ ਵੀ ਨੀਚੇ ਆਈ ਗਈ ਸੀਗੀ। ਤੇ ਅੱਜ ਧੁੱਪ ਨਹੀਂ ਨਿਕਲੀ ਸ਼ਾਇਦ, ਮੈਨੂੰ ਲੱਗਦਾ, ਕਿਉਂਕਿ ਪਾਪਾ ਨੇ ਦੁਕਾਨ ਨਹੀਂ ਖੋਲੀ। ਜਦੋਂ ਧੁੱਪ ਨਿਕਲੀ ਹੁੰਦੀ ਉਦੋਂ ਪਾਪਾ ਦੁਕਾਨ ਖੋਲ ਲੈਂਦੇ ਹੁੰਦੇ, ਪਰ ਜੇ ਪਾਪਾ ਨੇ ਖੋਲੀ ਨਹੀਂ ਦੁਕਾਨ ਤੇ ਇਹਦਾ ਮਤਲਬ ਅੱਜ ਧੁੱਪ ਨਹੀਂ ਨਿਕਲੀ ਆ।
ਹਾਈ ਗਾਇਸ, ਗਾਇਸ ਮੈਂ ਆਰਟ ਬਣਾਇਆ, ਮੈਂ ਤੁਹਾਨੂੰ ਦਿਖਾਉਂਦੀ ਮੈਂ ਕੀ ਕਰਾਮਾਤ ਕੀਤੀ। ਮੈਂ ਮਾਰਕੇ ਦੀ ਮਦਦ ਨਾਲ ਆਰਟ ਬਣਾਇਆ। ਸਾਈਡ ਕਰ ਹੱਥ।
ਦੇਖੋ ਗਾਇਸ, ਇਹਨੇ ਆਰਟ ਬਣਾਇਆ ਮੇਰੇ ਹੱਥ, ਕਿੰਨੇ ਰੀਅਲਿਸਟਿਕ ਆ ਨਾ, ਕਿੰਨੇ ਥ੍ਰੀ ਡੀ ਆ, ਕਿੰਨੇ ਐਵੇਂ ਕਿੰਨੇ ਕਿੰਨੇ ਪੰਜ ਸੌ ਡੀ ਆ।
ਆਹੋ, ਚੱਲ।
ਟੜੋ ਡੇਲਾ, ਡੇਲਿਆਂ ਦਾ ਚਾਰ ਲੋਟੇ ਹੋਇਆ। ਪਾਪਾ ਪਾਪਾ ਨੂੰ ਪੁੱਛ ਔਰ ਡੇਲੇ ਦੀ ਆਹ ਗੀਟੀ।
ਉੱਤੇ ਆ ਵੀ ਲਾਇਆ ਆਈਲਾਈਨਰ, ਆਹ ਵਾਲਾ ਉੱਪਰ ਆਈਲਾਈਨਰ ਲਗਾਇਆ ਹੋਇਆ। ਅੱਛਾ,
ਪਾਪਾ ਡੇਲਾ ਕਿੱਦਾਂ?
ਵੈਸੇ ਵਧੀਆ ਬਣਿਆ ਆਰਟ।
ਆਰਟ ਬਹੁਤ ਵਧੀਆ ਬਣਿਆ, ਹੱਥ ਵੀ ਦੇ ਲਾ ਤੇਰੇ ਆਰਟ ਵਾਲੇ।
ਗਾਇਜ਼ ਮੇਰੇ ਹੱਥ ਦੇਖੋ, ਸਾਰੇ ਖਰਾਬ ਹੋ ਗਏ।
ਡੇਲਾ।
ਚੱਲ ਹੁਣ ਆਪਾਂ ਜਿਹੜਾ ਪਾਪਾ ਨੇ ਆਪਾਂ ਨੂੰ ਕੰਮ ਸੌਂਪਿਆ ਉਹ ਕਰੀਏ।
ਯੈਸ ਗਾਇਸ, ਪਾਪਾ ਨੇ ਕਿਹਾ ਹੈ ਕਿ यहाँ से ਹਵਾ ਆਤੀ ਹੈ, यहाँ से ਇੱਥੋਂ ਹਵਾ ਆਉਂਦੀ।
ਯੈਸ ਯੈਸ
ਹਰ ਸਾਲ ਪਾਪਾ ਮੈਨੂੰ ਇੱਕ ਕਾਰਿਆ ਦਿੰਦੇ ਆ ਕਿ ਇਹਦੇ ਨੀਚੇ ਕੁਛ ਏਦਾਂ ਗੱਤਾ ਟਾਈਪ ਲਾ ਦੇਣਾ ਤਾਂ ਕਿ ਠੰਡੀਆਂ ਚਿਲਡ ਸ਼ੀਤ ਹਵਾਵਾਂ ਨਾ ਆ ਸਕਣ।
ਹਾਂ, ਤੇ ਉੱਪਰ ਵੀ ਪਾਪਾ ਪੌੜੀ ਦੀ ਸਹਾਇਤਾ ਨਾਲ ਲਗਾਉਂਦੇ ਹੁੰਦੇ ਆ।
ਉੱਪਰ ਕੀ ਲਾਉਂਗੇ ਪਾਪਾ?
ਪਰ ਵੀ ਲਾਵਾਂਗੇ।
ਉੱਪਰ ਪਹਿਲਾਂ ਤਾਂ ਹੱਥ ਲਾ ਲਈਏ, ਉੱਪਰ ਦਾ ਜੁਗਾੜ ਬਾਅਦ ਚ ਦੇਖਾਂਗੇ।
ਪਹਿਲਾਂ ਆ ਲਾਵਾਂਗੇ। ਗਾਇਸ ਟ੍ਰਾਂਸਫਰਮੇਸ਼ਨ ਦੇਖਿਓ।
ਦੁਬਾਰਾ ਦੁਬਾਰਾ।
ਨਹੀਂ ਨਹੀਂ ਗਾਇਸ, ਕੋਈ ਜ਼ਿਆਦਾ ਹੋ ਗਿਆ। ਨਹੀਂ ਇਧਰ ਨਹੀਂ ਕਰਾਉਣਾ ਮੈਂ ਟ੍ਰਾਂਸਫਰਮੇਸ਼ਨ, ਮੈਂ ਉਦਾਂ ਦਿਖਾਉਣਾ।
ਨਹੀਂ ਨਹੀਂ, ਚੱਲ ਤੂੰ ਦਿਖਾ।
ਗਾਇਸ ਇੱਥੇ ਲਾ ਦੇਣਾ ਇੱਕ ਆ ਹੈਗਾ, ਦੋ ਆ ਸਾਡੇ ਤੋਂ, ਇਹ ਦੋ ਲਾਉਣੇ ਆ।
ਹੂੰ
ਪਹਿਲਾਂ ਅਸੀਂ ਅੱਜ ਇੱਥੇ ਆਹ ਨਿਸ਼ਾਨ ਲਾਇਆ ਨਾ, ਇੱਥੋਂ ਕੱਟਣਾ ਹੈ ਕਿਉਂਕਿ ਇੰਨਾ ਵਾਧੂ ਆ।
ਹੂੰ
ਵੱਡਾ ਹੈ।
ਓਕੇ ਗਾਇਜ਼,
ਯੈਸ
ਦੇਖ ਤਾਂ ਲਾ ਕੇ ਵੱਡਾ ਹੈ।
ਮੈਂ ਜਿਹੜੀ ਟਰਾਂਸਫਰਮੇਸ਼ਨ ਟਰਾਂਸਫਰਮੇਸ਼ਨ ਕਹੀ ਜਾਂਦੀ ਆ, ਮੈਂ ਜਿਹੜੀ ਅੱਖ ਬਣਾਈ, ਮੈਂ ਉਹਨੂੰ ਹੁਣ
ਦੇਖ ਤਾਂ ਲਾ ਕੇ ਵੱਡਾ ਹੈ।
ਹਾਂ ਦੇਖਿਆ, ਦੇਖ ਕੇ ਕਹਿੰਦੇ ਡੇਲਾ ਕਿੱਥੇ ਗਿਆ?
ਮਿਟੇਣ ਲੱਗੀ ਆ। ਮੈਂ ਉਹ ਕਰ ਦਿੱਤਾ।
ਇਹ ਡੇਲਾ ਕਿੰਨਾ ਫਨੀ ਲੱਗਦਾ।
ਦਿਖਾ।
ਆਹੋ।
ਪਾਪਾ ਕੱਟਣ ਲੱਗਾ, ਕੱਟ ਕੱਟ ਕੱਟ, ਆਈ ਆਈ ਤੋਂ ਕੱਟਣਾ।
ਵੈਸੇ ਕੁਛ ਵਰਡਸ ਇਮਨੀਸ਼ਾ, ਕੁਛ ਸ਼ਬਦ ਹੈਗੇ ਜਿਹੜੇ ਬਹੁਤ ਫਨੀ ਲੱਗਦੇ ਨਾ।
ਯੈਸ, ਇਹ ਪਿੱਛੋਂ ਕੱਟ ਦੋ।
ਦੇਖੋ, ਇੱਧਰ।
ਹਾਂ ਹਾਂ,
ਕੱਟ ਕੱਟ
ਇੰਨਾ ਮੋਟਾ ਤਾਂ ਨਹੀਂ ਕੱਟਣਾ, ਕਟਰ ਹੈ ਨਹੀਂ ਕਾ।
ਕੱਟ ਹੋ ਤਾਂ ਜਾਂਦਾ ਪਿਆ।
ਵੱਡੀ ਕੈਂਚੀ ਨਾ ਕੱਟੋ ਨਾ ਮੰਮਾ,
ਹੂੰ, ਵੱਡੀ ਨਹੀਂ ਨਾ ਕੱਟਰ।
ਵੱਡੀ ਕੈਂਚੀ ਨੂੰ ਬਰਬਾਦ ਕਰੋ ਪਾਪਾ, ਵੱਡੀ ਕੈਂਚੀ ਨਾਲ ਕੱਟ ਕੇ।
ਮਰੀ ਜੀ ਕੈਂਚੀ ਚੱਕੀ ਪਾਪਾ ਨੇ।
ਅ, ਅ, ਕੈਂਚੀਆਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨਾ, ਮਤਲਬ ਜੇ ਆਪਾਂ ਕੋਈ ਅ, ਮੋਟੀ ਚੀਜ਼ ਕੱਟ ਲਈਏ।
ਕੈਂਚੀਆਂ ਨੇ ਇੱਕ ਡੇਲਾ ਕੱਢੋ। ਇੱਕ ਮਿੰਟ, ਇੱਕ ਮਿੰਟ ਅੰਕਲ, ਹਾਂ ਕੱਟੋ। ਇਹ ਨਿਸ਼ਾਨੀ ਲਈ ਹੈ।
ਨਸਾਨੀ।
ਯੈਸ,
ਨਸਾਨੀ ਬਹੁਤ ਵਧੀਆ ਲਾਈ ਤੂੰ।
ਤੂੰ ਬੜੀ ਲਾਈ, ਦੇਖ ਲੈ ਤੇਰੀ ਨਿਸ਼ਾਨੀ।
ਮੇਰੀ ਫੇਰ ਵੀ ਸਿੱਧੀ ਆ।
ਆ ਸਿੱਧੀ ਹੈ, ਦੇਖੋ ਗਾਇਸ, ਆ ਸਿੱਧੀ ਹੈ।
ਕੱਟਿਆ ਹੀ ਪਾਪਾ ਨੇ ਪੁੱਠਾ ਹੈ, ਇੱਧਰ ਆਉਣਾ ਸੀਗਾ ਇਹ।
ਸ਼ੂ
ਨਹੀਂ,
ਐ ਮੈਂ ਫਿਰ ਟੇਢਾ ਹੋਇਆ ਨੇ, ਪਾਪਾ ਨੇ ਸਹੀ ਕੱਟਿਆ ਆ।
ਅੱਛਾ, ਹੂੰ ਹੂੰ।
ਹਾਂਜੀ, ਉਹ ਤੋਂ ਕੱਟ ਹੀ ਹੁੰਦਾ ਪਿਆ, ਹਾਰਡ ਹੀ ਬਹੁਤ ਇੰਨਾ ਹਾਰਡ। ਹੁਣ ਗਾਇਸ ਅਸੀਂ ਇੱਥੇ ਸੇਕ ਕੱਢਾਂਗੇ ਚਾਰ।
ਤੇ ਇਹ ਬਹੁਤ ਤੂੰ ਏਦਾਂ ਕਦੇ ਬੋਲਦੀ ਪਈ।
ਇਦਾਂ ਕੱਢੀ, ਇਦਾਂ ਕੱਢੀ, ਉਹਦੇ ਹਿਸਾਬ ਨਾਲ ਕੱਢੀ।
ਹਾਂ, ਇੱਕ ਇੱਦਾਂ ਸੇਕ ਕੱਢ ਲਓ।
ਹੂੰ
ਓਕੇ, ਇੱਦਾਂ ਦਾ ਸ਼ੇਕ ਕੱਢ ਕੇ ਫਿਰ ਉਹਦੇ ਵਿੱਚ ਲਾ ਦਾਂਗੇ।
ਹੂੰ।
ਉਹ ਸ਼ੇਕ ਕੱਢਣਾ ਨਹੀਂ, ਸੇਕ ਕੱਢਣ ਕੋਈ ਜਾ ਉਹ ਜਾ ਬਰਫ਼ ਤੋੜਨ ਵਾਲਾ ਲੈ ਕੇ ਆ ਕਸੂਆ।
ਕਿੱਦਾਂ ਹੈਗਾ ਉਹ ਚਿਮਟੀ? ਅੱਛਾ ਲੱਗਣ।
ਪਾਪਾ ਦੇਖਦੇ ਪਏ ਕਦੋਂ ਇਹ ਆਪਣਾ ਬੋ- ਬੋਰੀਆ ਬਿਸਤਰਾ ਚੱਕਣ ਤਾਂ ਮੈਂ ਕੰਮ ਕਰਾਂ।
ਚੱਲ ਚੱਲ।
ਮੋਨਾ ਆ ਗਈ।
ਗਾਇਸ, ਬਕਸੂਆ ਹੈਗਾ ਬਰਫ ਵਾਲਾ, ਇਹ ਜਿਹੜਾ ਬਰਫ ਤੋੜੀ ਦੀ।
ਬਰਫ਼ ਵਾਲਾ, ਬਰਫ਼ ਵਾਲਾ।
ਮੈਂ ਹੁਣ ਇਹਨਾਂ ਕੱਢਣ।
ਹਾਂ, ਕੱਢੋ ਕੱਢੋ ਸ਼ੇਕ।
ਇਹ ਸ਼ੇਪ ਉਹਦੇ ਹਿਸਾਬ ਨਾਲ ਕੱਢੀ ਹੋਣਾ।
ਕਿੱਧਰ ਬਣਾਵਾਂ, ਇੱਧਰ ਕਿ ਇੱਧਰ?
ਹਾਂ, ਕੱਢ ਕੱਢ। ਇਹ ਜ਼ਿਆਦਾ ਆ, ਮੈਂ ਕੱਢ ਦਿੰਦੀ, ਰੁਕ ਜਾ।
ਇੱਧਰ ਦੋ, ਇੱਕ ਇੱਧਰ, ਇੱਕ ਇੱਧਰ।
ਨਹੀਂ ਨਹੀਂ,
ਦੋ ਨਹੀਂ, ਚਾਰ, ਇੱਕ ਇੱਧਰ,
ਹਾਂ,
ਚਾਰ ਕੱਢਣੇ ਪੈਣੇ।
ਇੱਕ ਇੱਧਰ, ਨਹੀਂ, ਦੋ ਦੋ ਇੱਧਰ, ਦੋ ਇੱਧਰ।
ਠੀਕ ਆ।
ਇਹ ਇੰਨੀ ਕੋਨੇ 'ਚ ਨਹੀਂ ਭੈਣ, ਫੜ, ਮੈਂ ਕਰਦੀ।
ਫੇਰ ਕਿੱਥੇ? ਨਹੀਂ, ਮੈਂ ਕਰਦੀ, ਤੂੰ ਦੱਸ ਦੇ ਸੀ।
ਥੋੜਾ ਇੱਥੋਂ ਕੁ ਕੱਢ।
ਇੱਧਰ ਚੱਕੋ ਤੁਸੀਂ ਸਮਾਨ ਆਪਣਾ, ਉਧਰ ਕਰੋ। ਉਹ ਦੇਖ, ਵਿਹਲਾ ਹੀ ਪਿਆ ਇੱਧਰ।
ਪਾਪਾ ਕੀ ਕੀਤਾ?
ਪਾਪਾ ਨੇ ਦੁੱਧ ਕਰਤਾ ਸਾਨੂੰ।
ਨਹੀਂ, ਆਹੋ ਫੇ
ਪਾਪਾ ਪਾਪਾ ਦਾ ਕੰਮ ਕਰਨ ਦਾ ਸੈੱਟ ਦੇਖੋ ਗਾਇਸ, ਕਿਉਂਕਿ ਹਵਾ ਲੱਤਾਂ ਲੱਗਦੀ ਰਹਿੰਦੀ ਹੈ, ਇਸ ਲਈ ਪਾਪਾ ਨੇ
ਲੁੰਗੀ ਲਗਾ ਲਈ।
ਜਿੱਦਾਂ
ਲੁੰਗੀ ਲਗਾ ਲਈ ਆ। ਸ਼ਾਲ ਦੀ, ਸ਼ਾਲ ਦੀ ਲੁੰਗੀ ਲਗਾਈ ਪਾਪਾ ਨੇ।
ਇੱਕ ਇੱਥੇ,
ਹਾਂ, ਥੋੜੀ ਦੂਰ ਇਹ
ਇੱਥੇ, ਇੱਥੇ ਗੱਭੇ ਕੱਢ ਦੇਣੀ ਆ ਫਿਰ।
ਤੂੰ ਇੱਥੇ ਕੱਢ, ਇੱਥੇ ਕੱਢ।
ਕਾਮਨ ਸੈਂਸ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈਗੀ।
ਥੋੜਾ ਗ੍ਰਿਪ ਵੀ ਬਣਨੀ ਚਾਹੀਦੀ ਹੈ ਉਹਨੂੰ ਫੜਨ ਦੀ।
ਗ੍ਰਿਪ ਕੀ? ਚੱਲ ਕਿੱਥੇ, ਦੱਸ ਦੇ ਮੈਨੂੰ, ਆਖਰੀ ਵਾਰ ਦੱਸ ਦੇ।
ਚੱਲ ਇੱਥੇ ਕੱਢ।
ਇਹ ਭੈਣੇ, ਬਸ ਇੱਥੋਂ ਬੰਨਾਂਗੇ ਤਾਂ ਜ਼ਿਆਦਾ ਸੌਖਾ।
ਮੋਨੇ ਟੋਟੇ ਆੜਾ ਸਾਡਾ ਤੋਂ ਫਿਰ।
ਚੱਲ ਇੱਥੇ ਕੱਢ ਦੇਣੀ, ਤੇਰੀ ਵਿਸ਼ ਪੂਰੀ ਕਰ ਦਿੰਨੀ ਆ।
ਹਾਂ, ਇੱਥੋਂ ਕੱਢ। ਹਾਂ, ਮੜ ਜ਼ੋਰ ਲਾ, ਲੈ ਲੈ, ਨਿਕਲ ਗਿਆ, ਨਿਕਲ ਗਿਆ। ਇਹ 'ਚ ਹੁਣ ਆਪਾਂ ਉਹ ਕੰਮ ਥੋੜਾ ਇੰਨੀ ਕਿਸੇ ਪੇ ਛੱਡਣਾ ਥੱਲੇ ਵੀ ਇਹ।
ਹੁਣ ਇੱਥੇ
ਹਾਂ,
ਯਹੀ ਚਾਹੀਏ ਥਾ।
यही चाहिए था मैम, यही चाहिए था। ਚੱਲ, ਹਾਂ, ਕੱਢ ਦੇ, ਕੱਢ ਦੇ।
ਇੱਥੇ ਜੇ ਬਾਤ
ਇਹ ਮੈਂ ਇੱਕ ਵਾਰ ਇਹ ਇੱਧਰੋਂ ਜ਼ਿਆਦਾ ਛੱਡੇ ਤਾਂ ਉੱਧਰੋਂ ਘੱਟ ਛੱਡੀ ਜਾਣੀ, ਥੋੜਾ ਇੱਧਰ ਕਰ।
ਇੱਕ ਤਾਂ ਇਸ ਕੁੜੀ ਨੂੰ ਪਰਫੈਕਟ ਚੀਜ਼ ਚਾਹੀਦੀ ਹੁੰਦੀ ਆ।
ਯੈਸ, I need perfection ਜ਼ਿੰਦਗੀ 'ਚ। ਆ ਕੀ ਤੂੰ ਇੱਧਰ ਨੂੰ ਕਾਹਤੋਂ ਕੱਢਦੀ ਪਈ ਹੈ?
Because ਜ਼ੋਰ ਲੱਗਦਾ ਪਿਆ, ਟੇਢਾ ਹੋ ਗਿਆ।
ਸਿੱਧਾ ਕਰ ਫਿਰ, ਧਾਗਾ ਨਹੀਂ ਪੈਣਾ ਇਹਦੇ ਵਿੱਚ।
ਮੈਂ ਪਾ ਦੂੰਗੀ, ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ।
ਚੱਲ ਕੱਟ ਕਰ ਕਰ। ਗਾਇਸ, ਅਸੀਂ ਹੁਣ ਦੂਸਰਾ ਵੀ ਇਦਾਂ ਹੀ ਸੇਮ ਕਰ ਲੈਨੇ। ਹਾਂ, ਦੱਸ।
ਕੱਢ ਦੇ ਸ਼ੇਕ, ਹੁਣ ਦੂਜੇ ਦੀ ਵਾਰੀ ਆ।
ਹਾਂ ਗਾਇਸ, ਮੋਨਾ ਨਾ ਓਵਰ ਐਟੀਟਿਊਡ ਦਿਖਾਉਂਦੀ ਪਈ ਕਿ ਪਿਛਲੀ ਵਾਰ ਵੀ ਮੈਂ ਹੀ ਕੀਤਾ ਸੀ, ਇਸ ਵਾਰ ਵੀ ਮੈਂ ਹੀ ਕਰੂੰਗੀ। ਤੇ ਹੈ ਨਾ, ਇਹਨੇ ਨਾ ਇੰਨੇ ਇੰਨੇ ਛੋਟੇ ਛੋਟੇ ਧਾਗੇ ਕੱਟ ਲਏ, ਮੈਂ ਕਿਹਾ ਆਉਣੇ ਨਹੀਂ ਦਿਖਦੇ ਆ।
ਯੈਸ। ਜੇ ਆ ਗਏ ਤਾਂ ਅੱਗੇ ਫਿਰ ਮੈਨੂੰ ਕੀ?
ਜੇ ਨਾ ਆਏ ਫਿਰ ਹੈ?
ਜੇ ਨਾ ਆਏ ਤਾਂ ਨਾ, ਫਿਰ ਦੁਬਾਰਾ ਕੱਟ ਲਾਂਗੇ। ਜੇ ਆ ਗਏ ਫਿਰ?
ਨਹੀਂ, ਤੂੰ ਜਿਹੜਾ ਐਟੀਟਿਊਡ ਜਿਹਾ ਦਿਖਾਉਣੀ ਆ, ਜੇ ਨਾ ਆਏ ਦੇਖਦੇ ਹੁਣ ਆਉਗੇ ਕਿ ਨਹੀਂ।
ਗਾਇਜ਼, ਮੈਂ ਸ਼ੇਕ ਕੱਢ ਲਏ, ਦੇਖੋ ਕਿੰਨਾ ਵੱਡਾ ਕੰਮ ਕੀਤਾ। ਤੇ ਆ ਧਾਗੇ ਮੈਂ ਕੱਟ ਲਏ। ਆ ਜਾਓ, ਹੁਣ ਕਰੀਏ।
ਜੇ ਮੋਨਾ ਨਾ ਆਏ ਨਾ ਫੇਰ ਦੇਖੀ,
ਫਿਰ ਦੇਖਦੀ ਤੂੰ ਕੀ ਕਰਦੀ ਆ।
इसी vlog में तुम्हें जलील करूंगी।
ਓਕੇ।
ਆਉਣਾ ਹੀ ਨਹੀਂ ਧਾਗਾ।
You are over.
I am not over, you are over, okay? ਇੰਨਾ ਛੋਟਾ ਧਾਗਾ, ਇੰਨੀ ਆਹ ਛੋਟੇ ਛੋਟੇ ਧਾਗੇ ਕੱਟੇ ਹੋਏ ਨੇ।
ਉਹ ਲੈ ਕੇ ਆ, ਚਿਮਟੀ ਲੈ ਕੇ ਆ ਵਿੱਚ ਪਾਉਣ ਨੂੰ।
ਪਹਿਲੀ ਗੱਲ ਤੈਨੂੰ ਬਾਹਰੋਂ ਦੀ ਬੰਨਣਾ ਹੈ।
ਕਿੱਧਰ ਦੀ? ਪਿਛਲੀ ਵਾਰ ਮੈਂ ਅੰਦਰ ਹੀ ਬਣਿਆ ਸੀ।
ਆ ਦੇ, ਬਾਹਰੋਂ ਦੀ ਬਣਿਆ ਸੀ ਨਾ
ਮੋਨਾ ਇਦਾਂ ਨਹੀਂ ਹੈਗਾ।
ਪਾਪਾ, ਮੈਂ ਕਰ ਦੂੰਗੀ ਆਪੇ, ਮੈਂ ਕਰ ਦੂੰਗੀ, ਮੈਨੂੰ ਪਤਾ। ਲੈ ਕੇ ਆ,
ਬਾਬਾ।
ਚੱਲ ਜਿੱਦਾਂ ਮਰਜ਼ੀ ਕਰ।
ਲੈ ਕੇ ਆਓ।
ਉਹ ਖਿੱਲਰ ਜਾਣਾ ਫਿਰ। ਐਟੀਟਿਊਡ ਹੈ ਸਸਤਾ ਹੈ, ਐਟੀਟਿਊਡ ਦਾ ਹੋਈ ਜਾਨੀ ਹੈ।
ਮੈਂ ਕਰਦੀ ਹਾਂ।
ਕਰੋ ਬੋਲੀ ਤੂੰ ਕੀ ਕਾਂਡ ਕੀਤਾ?
ਮੈਂ ਕੱਲੇ ਕੱਲੇ ਦੀ ਕੱਟ ਲਏ।
ਕੱਲੇ ਕੱਲੇ ਦੀ ਕਾਹਤੋਂ ਕੱਟਣਾ ਸੀ ਜੇ ਇੱਕ ਅੱਧੇ ਨਾਲ ਹੋ ਸਕਦਾ ਸੀ। ਦੇਖਿਆ, ਜ਼ਿੰਦਗੀ 'ਚ ਓਵਰ ਸਮਾਰਟਨੈਸ ਨਹੀਂ ਦਿਖਾਉਣੀ ਚਾਹੀਦੀ।
ਗਾਇਸ, ਮੈਂ ਕੱਲੇ ਕੱਲੇ ਦੀ ਕੱਟ ਲਏ।
ਹਾਲਾਂਕਿ ਇੱਕ ਨਾਲ ਹੀ ਸਰ ਜਾਣਾ ਸੀ, ਇੱਕ ਬੰਨੇ ਇੱਕ, ਇੱਕ ਬੰਨੇ ਇੱਕ ਧਾਗਾ, ਦੋ ਧਾਗੇ ਨਾਲ ਇੱਕ ਗੱਤੇ ਤੇ ਸਰ ਜਾਣਾ ਸੀ। ਪਰ ਇਹਦਾ ਦਿਮਾਗ ਇੰਨਾ ਬ੍ਰਿਲੀਅੰਟ ਆ ਕਿ ਇਹਨੇ ਚਾਰ ਨਾਲ ਸਾਰਨਾ। ਹਨਾ ਮੰਨਾ? ਇਹ ਹਾਂ
ਸਵੇਰੇ ਸਵੇਰ ਦੀ ਗੱਲ ਸੁਣ ਗੁਰੇ, ਮੈਂ ਇਹਨੂੰ ਕਿਹਾ, ਕਹਿੰਦੀ ਧਾਗਾ ਟੁੱਟਦਾ ਡੈਡੀ।
ਹਾਂ
ਮੈਂ ਕਿਹਾ ਵੀ ਇੱਧਰ ਧਾਗਾ ਉਧਰ ਕਰ ਦੇ, ਉਧਰਲਾ ਧਾਗਾ ਇੱਧਰ ਕਰ ਦੇ। ਇਹਨੇ ਧਾਗੇ ਚੇਂਜ ਕਰਤੇ, ਉਹ ਉਹ ਆ ਇੱਧਰੋਂ ਚੇਂਜ ਨਹੀਂ ਕੀਤੇ ਧਾਗੇ ਕੱਟ ਕੇ, ਤਾਂ ਉਹ ਤਾਂ ਫਿਰ ਵਿੰਗੇ ਚੱਲਣੇ ਸੀਗੇ।
ਹਾਂ ਹਾਂ
ਉਹ ਤਾਂ ਧਾਗਾ ਫਿਰ ਉੱਥੇ ਉੱਥੇ ਰਹਿ ਗਿਆ, ਉਹਦੀ ਜਸੂਈ ਦੀ ਜਗ੍ਹਾ ਤਾਂ ਨਹੀਂ ਬਦਲੀ।
ਹਾਂ। ਨਹੀਂ।
ਫਿਰ ਜਦੋਂ ਇਹਨੇ ਇੰਟਰਲੋਕ ਚਲਾਈ ਤਾਂ ਗੋਲਾ ਇੱਦਾਂ ਦਾ ਘੁੰਮਣ ਲੱਗ ਪਿਆ। ਮੈਂ ਕਿਹਾ ਆਹ ਕਿੱਦਾਂ ਘੁੰਮਦਾ? ਕਹਿੰਦੀ ਤੁਸੀਂ ਆਪੇ ਕਿਹਾ ਸੀ ਇੱਦਾਂ ਹੀ ਕਰਨਾ ਹੈ। ਵੀ ਤੂੰ ਉੱਥੋਂ ਕੱਟ ਕੇ ਉਹਨਾਂ ਗੰਢ ਉਹਦੀ ਮਾਰ, ਉਹਨਾਂ ਗੰਢ ਉਹਦੀ ਮਾਰ, ਫਿਰ ਜਾ ਕੇ ਧਾਗੇ ਬਦਲਣਗੇ, ਬਦਲ ਹੋਣਗੇ।
ਹਾਂ।
ਜਗ੍ਹਾ ਬਦਲਣਾ ਥੋੜੀ ਧਾਗੇ ਬਦਲ ਹੋਣੇ ਆ।
ਦੇਖ, ਫੇਰ ਵੀ ਮੈਂ ਕਰ ਦਿੱਤਾ ਉਹ।
ਆਓ, क्या किया है तुमने? ਆਹਾ,
ਆਹ ਕੀਤਾ, ਦੇਖ।
ਇਹ ਭੈਣ ਉੱਪਰੋਂ ਦੀ ਬੰਨਣਾ ਹੀ
ਇਹ ਭੈਣ ਇੱਥੋਂ ਦੀ ਬੰਦ ਹੋਣਾ ਆ, ਹੋਰ ਕਿੱਥੋਂ ਦੀ ਬੰਦ? ਜਾ ਉੱਥੋਂ ਹੋਰ ਲੈ ਕੇ ਆ, ਹੋਰ ਕੱਟ ਕੇ ਲੈ ਕੇ ਆ,
ਆ ਗਈ ਨਾ ਔਕਾਤੇ।
ਉੱਥੋਂ ਹੋਰ ਕੱਟ ਕੇ ਲੈ ਕੇ ਆ।
ਪਹਿਲਾਂ ਦੂਜੇ ਦੀ ਗੱਲ ਪੁੱਛ ਲਿਆ ਕਰ, ਫੇਰ ਆਪਣਾ ਕਰਿਆ ਕਰ।
ਗਾਇਸ, ਮੈਨੂੰ ਬਹੁਤ ਟਾਈਮ ਲੱਗਦਾ ਪਿਆ।
ਬਹੁਤ ਟਾਈਮ ਲੱਗਦਾ ਪਿਆ, ਜਿੱਦਾਂ ਮੈਂ ਕਹੀ ਤੇ ਝਟਪਟ ਹੋ ਜਾਣਾ ਸੀ।
ਜਾ ਲੈ ਕੇ ਆ ਫਿਰ।
ਤੂੰ ਉਧਰੋਂ ਕੱਟ ਤੇ ਤੋੜ ਦੇਣਾ ਤੂੰ। ਹਾਂ,
ਮੈਂ ਹੀ ਜਾਣੀ, ਇਹਨੇ ਕਿੱਥੇ ਮੈਨੂੰ ਦੇਣਾ।
ਆਪਣੀ ਗਲਤੀ ਨੂੰ ਆਪ ਸੁਧਾਰੋ, ਸਮਝੀ ਮੈਡਮ? ਹਨਾ ਪਾਪਾ? ਹੁਣ ਲੰਬੇ ਲੰਬੇ ਧਾਗੇ ਕੱਟੀ।
ਸਹੀ ਹੈ ਨਾ ਲੰਬਾ?
ਹਾਂ, ਸਹੀ ਹੈ। ਉਦੋਂ ਮੈਂ ਕਹਿੰਦੀ ਪਈ ਸੀ, ਫਟਾਫਟ ਕੱਟੀ ਜਾਵੇ। ਮੈਨੂੰ ਪਤਾ, ਮੈਨੂੰ ਪਤਾ, ਪਿਛਲੇ ਸਾਲ ਵੀ ਮੈਂ ਹੀ ਕੀਤਾ ਸੀ। ਲੈ ਯਾਦ ਤਾਂ ਤੇਰੇ ਕੋਲ।
ਇੱਕ ਸੂਟ ਦੀ ਡੋਰੀ ਖਰਾਬ ਕਰਤੀ ਇਹਨੇ।
ਆਹ ਇੱਕ ਇੱਕ ਸੂਟ ਦੀ ਡੋਰੀ ਖਰਾਬ ਕਰਤੀ ਇਹਨੇ, ਇਸ ਸੋਰੀ ਨੇ, ਆਪਣੀ ਜਿੱਦ ਦੇ ਚੱਕਰ ਵਿੱਚ। ਗਾਇਸ, ਇਹਨੇ ਇੰਨੀ ਬੜੀ ਡੋਰੀ ਖਰਾਬ ਕਰਨ ਤੋਂ ਬਾਅਦ ਚਲੋ ਕੁਛ ਤਾਂ ਕਰ ਹੀ ਦਿੱਤਾ ਇਹਨੇ, ਹਨਾ ਮੋਨਾ?
Yes, because of you.
Because of me. ਜੇ ਮੈਂ
Yes, ਕਿਉਂਕਿ ਤੂੰ ਮੈਨੂੰ ਉਹ ਵਾਲੇ ਆਈਡੀਆ ਦਾ ਯਾਦ ਦਿਲਾਇਆ ਕਿ ਮਤਲਬ ਇਹ ਵਾਲਾ ਸਾਹ ਚੜ ਗਿਆ ਵੀ ਮਤਲਬ ਇਹ ਮੈਂ ਪਿਛਲੇ ਸਾਲ ਇਹ ਵਾਲਾ ਅ, ਕੰਮ ਕੀਤਾ ਸੀ।
ਉੱਚੀ ਬੋਲ।
ਹਾਏ, ਕਿੰਨੀ ਤਿੱਖੀ ਆ ਕਰ
ਹਾਂ ਗਾਇਸ, ਹੁਣ ਅਸੀਂ ਬਾਹਰੋਂ ਦੀ ਇੱਦਾਂ ਬੰਨਤਾ ਹੈ ਤੇ ਅੰਦਰੋਂ ਦੀ ਦਿਖਾ, ਸੋਰੀ ਦਿਖਾ ਅੰਦਰੋਂ ਦੀ, ਅੰਦਰੋਂ।
ਹੁਣ ਪਾਪਾ ਨੂੰ ਠੰਡ ਨਾ ਲੱਗੂਗੀ।
ਯੈਸ, ਪਰ ਉੱਪਰੋਂ ਹੈਗਾ, ਚਲੋ ਕੋਈ ਨਹੀਂ, ਇੰਨੇ ਕੁ ਤਾਂ it's okay, ਹੋਣਾ ਵੀ ਨਹੀਂ ਕਰਤਾ। ਇੱਧਰੋਂ ਵੀ ਇੱਦਾਂ ਬੰਨਤਾ ਆ ਤੇ ਅੰਦਰੋਂ ਦੀ ਇੱਦਾਂ ਕਰਤਾ ਹੈ।
ਹੂੰ।
ਯੈਸ, ਹੁਣ ਪਾਪਾ ਨੂੰ ਠੰਡ ਨਹੀਂ ਲੱਗੂਗੀ। ਹਰ ਸਾਲ ਪਾਪਾ ਕਰਾਉਂਦੇ ਹੁੰਦੇ, ਇਸ ਸਾਲ ਵੀ ਪਾਪਾ ਨੇ ਕਰਾ ਹੀ ਲਿਆ। ਗਾਇਸ, ਅਸੀਂ ਜੁਗਾੜ ਕਰਤਾ, ਹੁਣ ਪਾਪਾ ਤੋਂ ਪੁੱਛਦੇ। ਪਾਪਾ ਜਾਓ, ਦੇਖੋ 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 ਕੈਸਾ ਲੱਗ ਰਹਾ ਹੈ।
ਮਸਤ।
ਮਸਤ।
ਇੱਧਰ।
ਢਿੱਲਾ ਰਹਿ, ਉੱਚਾ ਰਹਿ ਗਿਆ ਆਹ।
ਆ ਮੋਨਾ ਨੇ ਇਦਾਂ ਬੰਨਿਆ। ਚਲ ਕੋਈ ਨਹੀਂ, ਸਹੀ ਆ।
ਸਹੀ ਹੈ, ਸਹੀ ਹੈ। ਬਣ ਗਈ।
ਤੇ ਤੁਹਾਡਾ ਸਟਾਈਲ ਵੀ ਮਸਤ ਆ ਪਾਪਾ, ਤੁਹਾਡਾ ਸਟਾਈਲ। ਪਾਪਾ ਇਹਦੇ ਨਾਲ ਤਾਂ ਮੱਛੀਆਂ ਫੜਨ ਚੱਲੇ ਆ।
ਲੁੰਗੀ ਲੁੰਗੀ ਲੁੰਗੀ।
Hi guys, merry Christmas.
guys guys ਆ ਗਈ ਯਾਦ।
ਗਾਇਸ, ਤੁਹਾਨੂੰ ਸਾਰਿਆਂ ਨੂੰ ਸਾਡੇ ਸਾਰਿਆਂ ਵੱਲੋਂ ਮੈਰੀ ਕ੍ਰਿਸਮਸ।
ਰੁਕ ਜਾ।
ਕ੍ਰਿਸਮਸ, ਸੌਰੀ, ਪਹਿਲਾਂ ਭੁੱਲ ਗਏ ਸੀ ਸਵੇਰ, ਇਸ ਲਈ ਹੁਣ ਸਾਰਿਆਂ ਨੂੰ ਚਲੋ, ਜਬ ਜਾਗੋ ਤਭੀ ਸਵੇਰਾ, ਜਬ ਉਠੋ ਤਭੀ ਸਵੇਰਾ।
ਤਭੀ ਸਵੇਰਾ।
ਤੇ ਇਸ ਲਈ
ਇਹਦਾ ਸਵੇਰਾ ਇਸ ਵੇਲੇ ਹੋ ਰਿਹਾ।
ਸ਼ਾਇਦ ਮੈਂ ਉੱਠੀ ਹੁਣ ਨਹੀਂ, ਫਿਜ਼ੀਕਲੀ ਮੈਂ ਉੱਠ ਗਈ ਸੀ, ਮੈਂਟਲੀ ਸ਼ਾਇਦ ਮੈਂ ਹੁਣ ਉੱਠੀ ਹਾਂ। ਨਹੀਂ, ਮੈਨੂੰ ਭੁੱਲ ਗਿਆ ਸੀ। ਤਾਂ ਚਲੋ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੈਰੀ ਕ੍ਰਿਸਮਸ। ਲਿਆਓ ਆਈਫੋਨ ਦਾ ਗਿਫਟ, ਲੈ ਦੋ ਆਈਫੋਨ ਗਿਫਟ ਮੈਨੂੰ, ਛੇਤੀ ਕਰੋ, ਛੇਤੀ।
ਤੇ ਮੰਮਾ ਇੱਧਰ ਆਪਣੀ ਕੋਟੀ ਬੁਣਨ ਚ ਅਹ, ਵਿਅਸਤ ਆ।
ਮੰਮਾ,
ਗਾਇਸ, ਮੈਂ ਆਪਣੀ ਕੋਟੀ ਦੀਆਂ ਜੇਬਾਂ ਬਣਾਉਣ ਲੱਗੀ ਆ,
ਹਮ
ਸੈਂਟਾ।
ਜੋ ਕਿ ਮੈਨੂੰ ਬਹੁਤ ਮੁਸ਼ਕਲ ਲੱਗਦੀਆਂ।
ਗਾਇਸ, ਮੰਮਾ ਸੈਂਟਾ ਵਰਗੇ ਨਾ, ਸੈਂਟਾ,
ਸੈਂਟਾ
ਹਾਂ
ਉਹ ਸੈਂਟਾ।
ਪਲੀਜ਼ ਗਿਫਟ ਦੋ ਨਾ।
iPhone fifteen Pro Max one T B with golden color.
ਇਹ ਪੰਦਰਾਂ ਨਹੀਂ ਲੈਣਾ, ਚੌਦਾਂ ਲੈਣਾ, ਚੌਦਾਂ।
ਅੰਮਾ ਦੋ, ਮੰਮਾ ਦੋ।
ਹਾਂ ਪੁੱਤ, ਮੈਂ ਕਿਹੜਾ ਹੱਥ 'ਚ ਫੜ ਕੇ ਬੈਠੀ ਆ।
ਸੈਂਟਾ, ਤੁਸੀਂ ਸੈਂਟਾ ਹਰ ਇੱਕ ਬਿਸ ਬਿਸ ਪੂਰੀ ਕਰਦਾ ਹੁੰਦਾ।
ਉਹ ਰਾਤ ਨੂੰ ਆਉਂਦੇ ਹੁੰਦੇ ਆ ਜਦੋਂ ਆਪਾਂ ਸੁੱਤੇ ਪਏ ਹੁੰਦੇ ਆ।
ਨਹੀਂ ਜੀ,
ਉਹ ਹਲੇ ਮੰਮਾ ਜਾਗਦੇ ਪਏ ਤੇ ਸਾਢੇ ਪੰਜ ਹੋਏ, ਹਲੇ ਨਹੀਂ ਆਉਣਾ।
ਉਦੋਂ ਤਾਂ ਮੈਂ ਮੰਮਾ ਨੇ ਵੀ ਸੋ ਜਾਣਾ ਹੈ। ਨੀਚੇ ਕਰੋ ਕੈਮਰਾ ਭੈਣ ਜੀ ਹੈ।
ਹਲੇ ਨਹੀਂ ਆਉਣਾ ਸੈਂਟਾ ਨੇ। ਹਲੇ ਸੈਂਟਾ ਨੇ ਨਹੀਂ ਆਉਣਾ। ਚਲੋ ਮੈਂ ਤੁਹਾਨੂੰ ਇੱਕ ਗਿਫਟ ਦਿੰਦੀ ਆ,
ਕਿਹੜਾ ਗਿਫਟ?
ਜਾ ਕੇ ਰਸੋਈ ਚ ਭਾਂਡੇ ਧੋ। ਇਹ ਮੇਰਾ ਤੇਰੇ ਲਈ ਗਿਫਟ ਆ।
ਇੱਕ ਕੰਮ ਕਰ, ਕੈਮਰਾ ਛੱਤ ਨੂੰ ਲਾ ਲਾ, ਤੇਰਾ ਮੂੰਹ ਇੰਨਾ ਕਿ ਦੱਸਿਆ ਕੈਮਰੇ 'ਚ।
ਠੀਕ ਆ। ਗਾਇਸ, ਮੈਨੂੰ ਕਿਹਾ ਕਿ ਜਾ ਕੇ ਕਿਚਨ 'ਚ ਭਾਂਡੇ ਧੋ, ਇਹੀ ਤੇਰਾ ਗਿਫਟ ਆ। ਚੱਲ ਤੇਰਾ ਪੱਚੀ ਦਸੰਬਰ ਦਾ ਗਿਫਟ, ਚੱਲ।
ਤੂੰ ਚਾਹੁੰਦੀ ਐ ਵੱਡੇ ਦਿਨ ਵਾਲੇ ਦਿਨ ਤੇਰਾ ਮੈਂ ਮੂੰਹ ਰੰਗਾ?
ਨਹੀਂ, ਹੋਲੀ ਹੋਲੀ ਵਾਲੇ ਦਿਨ ਰੰਗੀ।
ਮੈਂ ਥੋੜੀ ਹਿੰਸਾ ਦਿਖਾਵਾਂ, ਥੋੜੀ ਹਿੰਸਾ ਦਿਖਾਵਾਂ ਮੈਂ ਤੇਰੇ ਤੇ। ਗਾਇਸ, ਮੰਮਾ ਪਤਾ ਨਹੀਂ ਕੀ ਕਰੀ ਜਾਂਦੇ, ਆਪਣੀ ਆਹ ਜੈਕਟ ਦੀ ਬ- ਅਹ ਕੀ ਹੁੰਦੀ ਜੇਬ ਬਣਾਉਂਦੇ ਪਏ।
ਹੂੰ ਹੂੰ
ਸਾਡੀਆਂ ਕੋਟੀਆਂ ਦੇ ਤਾਂ ਕਦੇ ਜੇਬੂ ਜਾਬੂ ਨਹੀਂ ਬਣਾਏ ਇਹਨਾਂ ਨੇ।
ਉਹ ਕੋਟੀਆਂ ਹੁੰਦੀਆਂ, ਸਵੈਟਰ ਹੁੰਦੇ ਆ, ਤੇ ਇਹ ਮੰਮਾ ਦੀ ਜੈਕਟ ਆ, ਬਹੁਤ ਫਰਕ ਆ।
ਉਹ ਫਰਕ ਆ?
ਹਾਂ ਗਾਇਸ, ਜੋ ਕਿ ਜੈਕਟ ਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਜੇਬਾਂ, ਕੋਟੀਆਂ ਤੇ ਨਹੀਂ ਹੁੰਦੀਆਂ ਹੁੰਦੀਆਂ।
ਜਿੱਦਾਂ ਗਧੇ ਔਰ ਘੋੜੇ 'ਚ ਫਰਕ ਹੁੰਦਾ ਨਾ,
ਨਾਲੇ ਬੰਦ।
ਹਾਂਜੀ
ਜਿੱਦਾਂ ਗਧੇ ਤੇ ਘੋੜੇ 'ਚ ਫਰਕ ਹੁੰਦਾ, ਉਦਾਂ ਹੀ ਜੈਕਟ ਤੇ ਸਵੈਟਰ 'ਚ ਫਰਕ ਆ।
ਹਾਂਜੀ ਹਾਂਜੀ ਮੈਂ ਇਹ ਸਮਝ ਗਈ ਤੂੰ ਗਧਾ, ਮਤਲਬ ਤੇਰਾ ਸਵੈਟਰ ਗਧਾ, ਤੇਰੀ ਕੋਟੀ ਗਧੀ, ਤੂੰ ਨਹੀਂ। ਉਸ ਹਿਸਾਬ ਨਾਲ ਮੰਮਾ ਤੇ ਜਿਹੜੀ ਹੀ ਜੈਕਟ ਆ ਉਹ ਘੋੜਾ ਮੰਮਾ ਦਾ। ਐਮ ਰਾਈਟ?
ਨਹੀਂ ਨਹੀਂ, ਸਵੈਟਰ ਨੂੰ ਜੇਬਾਂ ਕੌਣ ਲਾਉਂਦਾ ਭਲਾ? ਜੈਕਟ ਨੂੰ ਹੀ ਲੱਗਦੀਆਂ ਹੁੰਦੀਆਂ ਜਾਂ ਕੋਟੀਆਂ ਨੂੰ ਲੱਗਦੀਆਂ ਨਾ, ਬੰਦ ਗਲੇ ਵਾਲੀ
ਹੂੰ
ਇਹ ਮੋਟਾ ਦਿਮਾਗ, ਇਹਨੂੰ ਸਮਝ ਲੱਗੀ ਨਹੀਂ।
ਕੋਟੀ ਤੇ ਲੱਗਦੀਆਂ ਜੇਬਾਂ।
ਯੈਸ। ਹਾਂਜੀ, ਹੁਣ ਕੋਈ ਅਹ, ਉਹ ਦਊਂਗੇ ਦਲੀਲ?
ਮੈਂ ਚਾਹੁੰਦੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਰਲ ਕੇ ਇੱਕ ਸਾਥ ਰੋਸਟ ਕਰਾਂ।
ਪਰ ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਕੀਤਾ ਹੋਇਆ, ਮੈਂ ਇਹਨਾਂ ਨੂੰ ਰੋਸਟ ਨਹੀਂ ਕਰਨਾ ਚਾਹੁੰਦੀ। ਮੈਂ ਕਰ ਸਕਦੀ ਹਾਂ ਪਰ I can't.
ਤੂੰ ਫਰਾਈ ਕਰੀ, ਫਰਾਈ। Manisha, ਤੂੰ ਫਰਾਈ ਕਰ, ਰੋਸਟ ਨਾ ਕਰ, ਤੂੰ ਫਰਾਈ ਕਰ।
ਸਿਲੀ ਜੋਕ ਤੇਰਾ, ਤੇਰਾ ਸਿਲੀ ਜੋਕ।
ਹੂੰ। ਗਾਇਸ, ਸ਼ਾਮ ਹੋ ਗਈ ਆ ਤੇ ਮਨੀਸ਼ਾ ਦੇਖਣ ਲੱਗੀ ਆ ਟੀਵੀ।
ਆਲੀ ਮੂੰਹ
ਹੈਂ, ਤੂੰ ਕੀ ਕਹਿੰਦੀ ਸੀ?
ਆਪਣਾ vlog ਦੇਖਣ ਲੱਗਿਆ।
ਅੱਛਾ ਅੱਛਾ, ਆਪਣਾ vlog. ਤੇ ਮੰਮਾ ਇੱਧਰ ਕੰਟੀਨਿਊਸਲੀ ਆਪਣੀ ਉਹ ਸੀਂਦੇ ਪਏ ਜੈਕਟ ਤੇ ਪਾਪਾ ਬਾਹਰ ਗਏ ਹੋਏ ਦੁਕਾਨ ਤੇ ਕੋਈ ਖਾਣ ਵਾਲੀ ਚੀਜ਼, ਆਈ ਮੀਨ ਮੈਗੀ ਲੈਣ ਗਏ ਆ।
ਯਾ ਇਹਨੇ ਭੇਜਿਆ ਪਾਪਾ ਨੂੰ ਜ਼ਬਰਦਸਤੀ।
ਆਹੋ। ਗਾਈਜ਼ ਨਾ ਡਿਨਰ ਕਰ ਲਿਆ ਤੇ ਮੈਗੀ ਬਹੁਤ ਮਤਲਬ ਸਪਾਈਸੀ ਜੀ ਬਣੀ ਸੀਗੀ, ਮਿਰਚਾਂ ਕੌੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਮੰਮਾ ਨੇ ਇੱਧਰ ਉਹ ਦੇਖਦੇ ਪਏ ਆ।
ਪਵਿੱਤਰ ਰਿਸ਼ਤਾ।
ਗਾਈਜ਼, ਮੰਮਾ ਇੱਧਰ ਪਵਿੱਤਰ ਰਿਸ਼ਤਾ ਦੇਖਦੇ ਪਏ ਆ, ਦੇਖੋ। ਤੇ ਮਨੀਸ਼ਾ ਉੱਤੇ ਗਈ ਆ ਤੇ ਉਹਨੇ ਵੀ ਡਿਨਰ ਕਰ ਲਿਆ ਤੇ ਪਾਪਾ ਆਪਣੀ ਰੋਟੀ ਉੱਤੇ ਲੈ ਗਏ, ਕਿ- ਕਹਿੰਦੇ ਕਿ ਮੈਂ ਮੇਰੇ ਸਾਈ ਦੇਖਣਾ, ਤੇ ਕਿਉਂਕਿ ਪਾਪਾ ਰੋਜ਼ ਦੇਖਦੇ ਹੁੰਦੇ ਆ, ਪਾਪਾ ਚਲੇ ਗਏ ਉੱਤੇ।
ਗਾਇਸ, ਹੁਣ ਰਾਤ ਹੋ ਚੁੱਕੀ ਆ ਤੇ ਇਹਨਾਂ ਨੇ ਮੈਗੀ ਬਣਾਈ ਸੀ ਕਾਲਜ 'ਚ। ਮੈਂ ਇੱਕ ਰੋਟੀ ਖਾਧੀ ਸੀ ਮੈਗੀ ਨਾਲ ਤੇ ਮੈਗੀ ਸਹੀ ਟੇਸਟੀ ਸੀ ਮੋਨਾ। ਤੇ ਗਾਇਸ, ਮੋਨਾ ਪਾਗਲ ਹੋ ਚੁੱਕੀ ਆ। ਮੋਨਾ ਨਾ ਸਵੀਕਾਰ ਕਰ ਤੂੰ ਕਿ ਤੂੰ ਹੋ ਚੁੱਕੀ ਆ।
ਯੈਸ। ਯੈਸ। ਯੈਸ।
ਕੀ ਦੇ ਵੀ ਗਈ ਸੀ, ਦੇਖੋ ਇੰਨੇ ਸਾਲ ਪੁਰਾਣਾ ਦੀਆ ਔਰ ਬਾਤੀ।
ਕਿਉਂਕਿ I have no content to watch that.
ਫੇ ਤੂੰ ਨਾ ਦੇਖ,
ਕੀ ਵਿਹਲੀ ਬੈਠੀ ਰਵਾਂ?
ਕੋਈ vlog ਦੇਖ ਲਾ, ਕੁਛ ਕੁਛ ਹੋਰ ਦੇਖ ਲਾ, ਪਰ ਤੂੰ ਦੀਆ ਔਰ ਬਾਤੀ ਦੇਖਣਾ ਇੰਨੇ ਸਾਲ ਪੁਰਾਣਾ।
ਕੀ ਹੋਰ ਦੇਖਾਂ? ਇਹ ਨਹੀਂ, ਸ਼ੁਰੂ ਸ਼ੁਰੂ ਤੋਂ ਨਾ ਬਹੁਤ ਵਧੀਆ ਸੀ ਨਾਟਕ ਤਾਂ।
ਬੱਬਾ ਨੇ ਦੇਖ ਲੈਣਾ ਤੈਨੂੰ। ਮੰਮਾ ਨੇ ਮਨਾ ਜਿਹਾ ਰੋਸਟ ਕਰਨਾ ਨਾ, ਬਹੁਤ ਰੋਸਟ ਕਰਨਾ ਮੰਮਾ ਨੇ ਤੈਨੂੰ, ਹਨਾ?
ਹਾਂ, ਯੈਸ, ਆਈ ਨੋ। ਨਹੀਂ, ਇੰਨਾ ਵੀ ਨਹੀਂ ਰੋਜ਼। ਮੰਮਾ ਨੇ ਕਹਿਣਾ ਮੈਂ ਜਦੋਂ ਨਹੀਂ ਹੁੰਦੀ ਦੇਖੀ ਜਾਇਆ ਕਰ, ਮਤਲਬ ਕੀ ਰਾਤ ਨੂੰ ਤਾਂ ਮੈਂ ਹੀ ਦੇਖਣਾ ਹੁੰਦਾ, that's why ਮੰਮਾ ਨੇ ਨਹੀਂ ਕੁਛ ਕਹਿਣਾ।
ਹਾਂ ਹਾਂ, ਤੇ ਬਾਰ ਮੰਮਾ ਨੇ ਸੋਚਣਾ ਵੀ ਮੋਨਾ ਨੇ ਇਹੀ ਲੱਭਾ ਸੀ ਦੇਖਣ ਨੂੰ, ਕਿਉਂਕਿ ਲੰਬਾ ਵੀ ਬਹੁਤ ਆ ਨਾਟਕ।
ਮੰਮੀ, ਇਹ ਮੈਂ ਕਿਹੜਾ ਪੂਰਾ ਦੇਖਣਾ?
ਆਹੋ, ਇਹਨੇ ਪਤਾ ਕੀ ਕਰਨਾ, ਇੱਕ ਐਪੀਸੋਡ ਲਾਇਆ, ਚੱਕ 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 ਮਾਰਦੀ ਹੁੰਦੀ ਐਪੀਸੋਡ ਇਦਾਂ।
ਮੈਂ ਪੂਰਾ ਦੇਖਦੀ ਨਹੀਂ, ਵਿੱਚੋਂ ਇੱਕ ਅੱਧਾ ਸੀਨ ਦੇਖ ਲਿਆ ਦੇਖ ਲਿਆ, ਬਾਕੀ ਨਹੀਂ ਦੇਖਣਾ।
ਹਾਂ,
ਮਤਲਬ ਅ, ਅ, ਜੋਧਾ ਅਕਬਰ ਮੈਂ ਅੱਧੀ ਦੇਖਿਆ, ਮੇਰਾ ਜੀ ਕਰਦਾ ਜੋਧਾ ਅਕਬਰ ਦੁਬਾਰਾ ਦੇਖਾਂ।
ਓ ਮਾਈ ਗੋਡ, ਇੰਨੇ ਆਬਸੈਸਡ ਆ ਤੂੰ ਤੋਂ
ਸੱਚੀ ਮੇਰਾ ਲਿਟਰਲੀ ਇਦਾਂ। Yes, I am obsessed.
ਕੁਝ ਜ਼ਿਆਦਾ ਹੀ ਆ।
ਯੈਸ.
ਕੀ ਕਹਿ ਸਕਦੇ ਆ, ਮੈਂ ਤਾਂ ਐਡੀਟਿੰਗ ਵਗੈਰਾ ਕਰਨ ਲੱਗੀ ਆ, ਇਹਨੂੰ ਵੀ ਦੇਖ ਲੈਂਦੇ ਜੋ ਦੇਖਦੀ ਆ, ਮੈਨੂੰ ਕੀ, ਮੈਂ ਤਾਂ ਆਪਣਾ ਐਡੀਟਿੰਗ ਤੇ ਧਿਆਨ ਦੇਣਾ, ਐਡੀਟਿੰਗ ਤੇ। ਤੇ ਹੁਣ ਇਹ ਲਾ ਲਿਆ ਤਾਂ ਆਪਾਂ ਕੀ ਕਰ ਸਕਦੇ, ਬਸ ਆਪਾਂ ਰਿਕਾਰਡ ਕਰ ਸਕਦੇ ਦੀ ਇਹ ਹਰਕਤ ਜੋ ਕਿ ਮੈਂ ਕਰ ਰਹੀ ਹਾਂ। ਮੈਂ ਕਿਹਾ ਪਹਿਲਾਂ ਮੈਂ ਕਿਹਾ ਨਾਟਕ ਲਾਇਆ ਕੋਈ ਨਵਾਂ ਜਿਹਾ, ਪਹਿਲਾਂ ਸਰਚ ਕਰਦੀ ਸੀ ਹੋਰ ਹੋਰ, ਫਿਰ ਮੈਂ ਕਿਹਾ ਕੋਈ ਨਾਟਕ ਲਾਇਆ, ਮੈਨੂੰ ਟਿਊਨ ਤਾਂ ਲੱਗੀ ਸੀ ਔਰ ਬਾਤੀ ਦੀ ਆ।
ਉਹਦੇ ਮੈਨੂੰ ਐਪੀਸੋਡ ਹੀ ਨਹੀਂ ਲੱਭੇ।
ਨਹੀਂ ਆ, ਇਹਦੀ ਗੱਲ ਕਰਦੀ, ਟਿਊਨ ਤਾਂ ਮੈਨੂੰ ਲੱਗੀ ਸੀ ਦੀ ਔਰ ਬਾਤੀ ਦੀ ਆ। ਫਿਰ ਮੈਂ ਕਿਹਾ ਚੱਲ ਮਾੜਾ ਚੱਲ ਹੀ ਲੈਣ ਦੇ। ਮੈਂ ਇੱਕਦਮ ਨੱਕੀ ਗੱਲ, ਮੈਂ ਕੀ ਦੀ ਔਰ ਬਾਤੀ ਹੈ।
ਪਹਿਲਾਂ ਮੈਂ ਦੇਖਣ ਲੱਗੀ ਸੀ ਏਕ ਥੀ ਰਾਣੀ ਏਕ ਥਾ ਰਾਵਣ, ਫਿਰ ਉਹਦੇ ਐਪੀਸੋਡ ਨਹੀਂ ਲੱਭੇ।
ਹਾਂ, ਅੱਛਾ,
ਆਈ ਥਿੰਕ ਉਹਨਾਂ ਨੇ ਪਾਇਆ ਨਹੀਂ ਹੈਗਾ ਸਟਾਰ ਭਾਰਤ ਵਾਲਿਆਂ ਨੇ, ਤੇ ਜਾਂ ਪਾਇਆ ਵੀ ਹੋਊਗਾ ਪਰ ਮੈਨੂੰ ਲੱਭਾ, ਤੇ ਉਹ ਵੀ ਨਾਟਕ ਵਧੀਆ ਤੇ ਪਰ ਮੈਨੂੰ ਉਹ ਲੱਭਾ ਨਹੀਂ।
ਹਾਂ, ਹੂੰ,
ਮੈਨੂੰ ਇਹ ਲੱਭ ਗਿਆ, ਪਤਾ ਮੈਂ ਇਹਨੂੰ ਵੀ ਲੱਭਣ ਦੀ ਬਹੁਤ ਕੋਸ਼ਿਸ਼ ਕਰਦੀ ਸੀਗੀ ਅਟੂਟ ਤੇ ਹਨਾ, ਇਹ ਕੀ ਕਹਿੰਦੇ ਹੁੰਦੇ ਆ, ਇਹ ਇੱਕ ਮੰਥ ਪਹਿਲਾਂ ਪਾਉਣਾ ਸ਼ੁਰੂ ਕੀਤਾ ਉਹਨਾਂ ਨੇ ਐਪੀਸੋਡ ਇਹਦੇ।
ਲੈ ਠੀਕ ਆ।
ਯੈਸ।
ਧਰਤੀ ਨੂੰ ਮੱਥਾ ਟੇਕਣਾ ਹੁਣ ਸੱਤ ਵਾਰੀ।
ਨਹੀਂ, ਇੰਨੀ ਕੋਈ ਵੱਡੀ ਗੱਲ ਨਹੀਂ ਹੈਗੀ।
ਠੀਕ ਆ। ਦੇਖਿਆ ਗਾਇਸ, ਇਹਦਾ ਸਟਰਗਲ ਇਹਨੂੰ ਲੱਭਣ ਪਿੱਛੇ, ਇਹ ਨਾਟਕ ਨੂੰ ਲੱਭਣ ਪਿੱਛੇ ਸਟਰਗਲ। ਚਲ ਕੋਈ ਦੇਖ ਲੈਣ ਦੋ।
ਉੱਦਾਂ ਮੈਨੂੰ ਮਤਲਬ ਉੱਦਾਂ ਮੈਂ ਨਹੀਂ ਦੇਖਦੀ ਨਹੀਂ ਹੈਗੀ, ਪਰ ਕੁਛ ਹੈ ਨਹੀਂਗਾ ਤੇ ਤਾਂ ਮੈਂ ਦੇਖਦੀ ਪਈ ਹਾਂ ਵੈਸੇ ਮਤਲਬ।
ਹੂੰ ਅੱਛਾ, ਠੀਕ ਆ, ਠੀਕ ਆ। ਇਹਨਾਂ ਅੱਗੇ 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 ਐਕਸਪਲੇਨ ਕਰੀ ਜਾਣਾ।
ਹਾਂ ਹਾਂ। ਯੈਸ।
ਹਾਂ, ਚਲੋ ਕੋਈ ਨਹੀਂ ਗਾਇਸ, ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।